ਜੀ ਸਰ, ਕੀ ਕਹਿਣਾ? ਇੱਕ ਮਿੰਟ, ਇੱਕ ਮਿੰਟ, ਹੋ ਗਿਆ ਯਾਰ।
ਮੈਂ ਗੁਰੂ ਕੀ ਨਗਰੀ amritsar ਸਾਹਿਬ ਦੀ ਪਵਿੱਤਰ ਧਰਤੀ ਤੋਂ ਸਮੁੱਚੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਔਰ ਸਮੁੱਚੇ ਦੁਨੀਆ ਦੇ ਵਿੱਚ ਵਸਦੇ ਭਾਰਤੀਆਂ ਨੂੰ ਮੈਂ ਗਣਤੰਤਰ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਇਹ ਗਣਤੰਤਰ ਦਿਵਸ ਜਿਹੜਾ ਅੱਜ ਆਪਾਂ ਮਨਾ ਰਹੇ ਹਾਂ, ਸਾਡੇ ਹਜ਼ਾਰਾਂ ਨੌਜਵਾਨਾਂ ਨੇ ਆਪਣੀਆਂ ਜਾਨਾਂ ਵਾਰ ਕੇ ਆਪਾਂ ਨੂੰ ਇਹ ਦਿੱਤਾ ਹੈ। ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਲਿਖਿਆ ਔਰ ਮੈਂ ਸਮਝਦਾ ਕਿ ਅੱਜ ਆਪਣੇ ਸਾਰਿਆਂ ਦੇ ਲਈ ਖੁਸ਼ੀ ਦਾ ਮੌਕਾ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਇਹਨੂੰ ਹਰ ਸਾਲ ਦੀ ਤਰ੍ਹਾਂ ਮਨਾ ਰਹੇ ਹਾਂ। ਔਰ ਪੰਜਾਬ ਕਿਉਂਕਿ ਸ਼ੁਰੂ ਤੋਂ, ਪਹਿਲੇ ਦਿਨ ਤੋਂ ਪੰਜਾਬ ਮੋਹਰੀ ਸੂਬਾ ਰਿਹਾ ਹੈ, ਅੱਜ ਤਰੱਕੀਆਂ ਦੀਆਂ ਲੀਹਾਂ ਦੇ ਉੱਪਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਚੱਲ ਰਿਹਾ ਹੈ। ਸੋ ਸਾਰਿਆਂ ਨੂੰ ਲੱਖ ਲੱਖ ਬਹੁਤ ਬਹੁਤ ਮੁਬਾਰਕ ਇਸ ਮੁਬਾਰਕ।
ਅਮਨ ਜੀ, ਲੋਕ ਸਭਾ ਲਾਗੇ ਆ ਰਹੀ ਹੈ, ਕੀ ਤਿਆਰੀਆਂ?
ਦੇਖੋ, ਜਿਹੜੀ ਆਜ਼ਾਦੀ ਲਈ ਉਹ ਲੋਕਤੰਤਰ ਸਥਾਪਿਤ ਕਰਨ ਵਾਸਤੇ ਲਈ ਇਹ ਐਨੂਅਲ ਪ੍ਰੋਸੈਸ ਹੈ। ਹਰ ਸਾਲ ਕੋਈ ਨਾ ਕੋਈ ਇਲੈਕਸ਼ਨ ਆਉਂਦੀ ਰਹਿੰਦੀ ਹੈ, ਹਰ 5 ਸਾਲਾਂ ਮਗਰੋਂ ਦੁਬਾਰਾ ਪਾਰਲੀਮੈਂਟ ਇਲੈਕਸ਼ਨ ਆ ਰਹੀ ਹੈ। ਚੰਗੀ ਗੱਲ ਹੈ, ਲੋਕਾਂ ਨੂੰ ਇਹੀ ਅੱਜ ਦੀ ਮੌਕੇ ਮੈਂ ਕੋਈ ਪੋਲੀਟੀਕਲ ਗੱਲ ਨਾ ਕਰਦਾ ਹੋਇਆ ਸਿਰਫ ਇੰਨੀ ਬੇਨਤੀ ਕਰੂੰਗਾ ਕਿ ਸਾਰਿਆਂ ਨੂੰ ਵੱਧ ਤੋਂ ਵੱਧ ਇਸ ਇਲੈਕਸ਼ਨ ਦੇ ਵਿੱਚ ਆਪਦੇ ਲੋਕ ਮਤ ਦਾ ਜਿਹੜਾ ਪਾਰਟੀਸਪੇਸ਼ਨ ਉਹਦੀ ਕਰਨੀ ਚਾਹੀਦੀ ਹੈ।
13 ਦੀਆਂ 13 ਪੂਰੀ ਤਿਆਰੀ ਹੈ ਜੀ?
ਹਾਂਜੀ, ਪੂਰੀ ਦੀ ਪੂਰੀ, ਪੂਰੀ ਦੀ ਪੂਰੀ ਤਿਆਰੀ ਹੈ ਜੀ।
13 ਦੀਆਂ
ਔਰ ਤਿਆਰੀ ਦੇਖੋ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਕੇਜਰੀਵਾਲ ਸਾਹਿਬ ਵੀ ਤੇ ਮਾਨ ਸਾਹਿਬ ਵੀ।
ਪਿੱਛੇ ਹੋ ਜਾ, ਹੱਥ ਘਲਾਉਂਦੇ ਪਿੱਛੇ ਹੋ।
ਕੇਜਰੀਵਾਲ ਸਾਹਿਬ, ਮਾਨ ਸਾਹਿਬ, ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਉਹ ਕੰਮਾਂ ਦੀ ਰਾਜਨੀਤੀ ਕਰਦੀ ਹੈ।
ਇੱਕ ਮਿੰਟ ਯਾਰ।
ਔਰ ਇਹ ਜਿਹੜੇ 22 ਮਹੀਨੇ ਦੀ ਸਰਕਾਰ ਚੱਲੀ ਹੈ, ਅਸੀਂ ਆਪਦੇ ਕੰਮਾਂ ਦੇ ਦਮ ਦੇ ਉੱਪਰ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਤੇ ਮੈਨੂੰ ਪੂਰਨ ਉਮੀਦ ਆਸ ਹੈ ਕਿ ਬਹੁਤ ਵੱਡੇ ਮਾਰਜਨ ਦੇ ਉੱਪਰ ਆਮ ਆਦਮੀ ਪਾਰਟੀ ਸਾਰੀਆਂ ਸੀਟਾਂ, ਜਿਵੇਂ ਮਾਨ ਸਾਹਿਬ ਨੇ ਕਿਹਾ ਕਿ 13-0 ਦਾ ਰਿਜ਼ਲਟ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਆਉਣ ਜਾ ਰਿਹਾ ਹੈ।
Thank you sir, thank you sir, thank you sir.
ਕਿਸ ਦੀ ਜੀ?
ਨਗਰ ਨਿਗਮ ਕਮਿਸ਼ਨਰ ਸਾਹਿਬ ਦੀ ਤੈਨਾਤੀ ਨਹੀਂ ਹੈ ਔਰ ਨਗਰ ਨਿਗਮ ਦੇ ਇਲੈਕਸ਼ਨ ਵੀ ਨਜ਼ਦੀਕ ਹੈ।
ਉਹ ਕੋਈ ਐਡਮਿਨਿਸਟ੍ਰੇਟਿਵ ਇਸ਼ੂ ਹੋਊਗਾ ਜੀ, ਕੋਈ ਗੱਲ ਨਹੀਂ। ਕੰਮ ਤੁਹਾਡੇ ਦੇਖੋ, ਉਹ ਕਈ ਵਾਰੀ ਐਡਮਿਨਿਸਟ੍ਰੇਟਿਵ ਡਿਸੀਜਨ ਕੋਈ ਲੇਟ ਹੋ ਜਾਂਦੇ ਨੇ, 2-4 ਦਿਨਾਂ 'ਚ ਉਹ ਵੀ ਹੋ ਜਾਣੀ ਆ।
ਇੱਕ ਮਿੰਟ, ਇੱਕ ਗੱਲ ਕਰਦੇ ਪਏ ਸਰ, ਇੱਕ ਮਿੰਟ, ਉਹ ਬੋਲਦੇ ਪਏ ਯਾਰ, ਤੁਸੀਂ ਐਵੇਂ ਲੱਗੇ
ਹੋ ਗਿਆ ਜੀ।
ਜੀ ਜੀ, amritsar ਦੁਬਾਰਾ ਕਰਿਓ।
ਜੇ ਦੱਸ।
ਦੇਖੋ, ਇਸ ਤਰ੍ਹਾਂ ਹੈ ਕਿ ਐਡਮਿਨਿਸਟ੍ਰੇਟਿਵ ਡਿਲੇਜ਼ ਕਈ ਵਾਰੀ ਹੋ ਜਾਂਦੇ ਨੇ। ਕੰਮ amritsar ਡਿਸਟ੍ਰਿਕਟ ਦੇ ਨਾਲ ਨਾਲ ਕਾਰਪੋਰੇਸ਼ਨ ਦਾ ਵੀ ਵਧੀਆ ਚੱਲ ਰਿਹਾ, ਪਰ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਤੈਨਾਤੀ ਨਹੀਂ ਹੋਈ ਹੈਗੀ, ਉਹ ਵੀ ਬੜੀ ਜਲਦੀ ਹੀ ਹੋ ਜਾਣੀ ਆ।
ਜੀ ਸਰ, ਕੀ ਕਹਿਣਾ? ਇੱਕ ਮਿੰਟ, ਇੱਕ ਮਿੰਟ, ਹੋ ਗਿਆ ਯਾਰ।
ਮੈਂ ਗੁਰੂ ਕੀ ਨਗਰੀ amritsar ਸਾਹਿਬ ਦੀ ਪਵਿੱਤਰ ਧਰਤੀ ਤੋਂ ਸਮੁੱਚੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਔਰ ਸਮੁੱਚੇ ਦੁਨੀਆ ਦੇ ਵਿੱਚ ਵਸਦੇ ਭਾਰਤੀਆਂ ਨੂੰ ਮੈਂ ਗਣਤੰਤਰ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਇਹ ਗਣਤੰਤਰ ਦਿਵਸ ਜਿਹੜਾ ਅੱਜ ਆਪਾਂ ਮਨਾ ਰਹੇ ਹਾਂ, ਸਾਡੇ ਹਜ਼ਾਰਾਂ ਨੌਜਵਾਨਾਂ ਨੇ ਆਪਣੀਆਂ ਜਾਨਾਂ ਵਾਰ ਕੇ ਆਪਾਂ ਨੂੰ ਇਹ ਦਿੱਤਾ ਹੈ। ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਲਿਖਿਆ ਔਰ ਮੈਂ ਸਮਝਦਾ ਕਿ ਅੱਜ ਆਪਣੇ ਸਾਰਿਆਂ ਦੇ ਲਈ ਖੁਸ਼ੀ ਦਾ ਮੌਕਾ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਇਹਨੂੰ ਹਰ ਸਾਲ ਦੀ ਤਰ੍ਹਾਂ ਮਨਾ ਰਹੇ ਹਾਂ। ਔਰ ਪੰਜਾਬ ਕਿਉਂਕਿ ਸ਼ੁਰੂ ਤੋਂ, ਪਹਿਲੇ ਦਿਨ ਤੋਂ ਪੰਜਾਬ ਮੋਹਰੀ ਸੂਬਾ ਰਿਹਾ ਹੈ, ਅੱਜ ਤਰੱਕੀਆਂ ਦੀਆਂ ਲੀਹਾਂ ਦੇ ਉੱਪਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਚੱਲ ਰਿਹਾ ਹੈ। ਸੋ ਸਾਰਿਆਂ ਨੂੰ ਲੱਖ ਲੱਖ ਬਹੁਤ ਬਹੁਤ ਮੁਬਾਰਕ ਇਸ ਮੁਬਾਰਕ।
ਅਮਨ ਜੀ, ਲੋਕ ਸਭਾ ਲਾਗੇ ਆ ਰਹੀ ਹੈ, ਕੀ ਤਿਆਰੀਆਂ?
ਦੇਖੋ, ਜਿਹੜੀ ਆਜ਼ਾਦੀ ਲਈ ਉਹ ਲੋਕਤੰਤਰ ਸਥਾਪਿਤ ਕਰਨ ਵਾਸਤੇ ਲਈ ਇਹ ਐਨੂਅਲ ਪ੍ਰੋਸੈਸ ਹੈ। ਹਰ ਸਾਲ ਕੋਈ ਨਾ ਕੋਈ ਇਲੈਕਸ਼ਨ ਆਉਂਦੀ ਰਹਿੰਦੀ ਹੈ, ਹਰ 5 ਸਾਲਾਂ ਮਗਰੋਂ ਦੁਬਾਰਾ ਪਾਰਲੀਮੈਂਟ ਇਲੈਕਸ਼ਨ ਆ ਰਹੀ ਹੈ। ਚੰਗੀ ਗੱਲ ਹੈ, ਲੋਕਾਂ ਨੂੰ ਇਹੀ ਅੱਜ ਦੀ ਮੌਕੇ ਮੈਂ ਕੋਈ ਪੋਲੀਟੀਕਲ ਗੱਲ ਨਾ ਕਰਦਾ ਹੋਇਆ ਸਿਰਫ ਇੰਨੀ ਬੇਨਤੀ ਕਰੂੰਗਾ ਕਿ ਸਾਰਿਆਂ ਨੂੰ ਵੱਧ ਤੋਂ ਵੱਧ ਇਸ ਇਲੈਕਸ਼ਨ ਦੇ ਵਿੱਚ ਆਪਦੇ ਲੋਕ ਮਤ ਦਾ ਜਿਹੜਾ ਪਾਰਟੀਸਪੇਸ਼ਨ ਉਹਦੀ ਕਰਨੀ ਚਾਹੀਦੀ ਹੈ।
13 ਦੀਆਂ 13 ਪੂਰੀ ਤਿਆਰੀ ਹੈ ਜੀ?
ਹਾਂਜੀ, ਪੂਰੀ ਦੀ ਪੂਰੀ, ਪੂਰੀ ਦੀ ਪੂਰੀ ਤਿਆਰੀ ਹੈ ਜੀ।
13 ਦੀਆਂ
ਔਰ ਤਿਆਰੀ ਦੇਖੋ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਕੇਜਰੀਵਾਲ ਸਾਹਿਬ ਵੀ ਤੇ ਮਾਨ ਸਾਹਿਬ ਵੀ।
ਪਿੱਛੇ ਹੋ ਜਾ, ਹੱਥ ਘਲਾਉਂਦਾ, ਪਿੱਛੇ ਹੋ।
ਕੇਜਰੀਵਾਲ ਸਾਹਿਬ, ਮਾਨ ਸਾਹਿਬ, ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਉਹ ਕੰਮਾਂ ਦੀ ਰਾਜਨੀਤੀ ਕਰਦੀ ਹੈ।
ਇੱਕ ਮਿੰਟ ਯਾਰ।
ਔਰ ਇਹ ਜਿਹੜੇ 22 ਮਹੀਨੇ ਦੀ ਸਰਕਾਰ ਚੱਲੀ ਹੈ, ਅਸੀਂ ਆਪਦੇ ਕੰਮਾਂ ਦੇ ਦਮ ਦੇ ਉੱਪਰ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਤੇ ਮੈਨੂੰ ਪੂਰਨ ਉਮੀਦ ਆਸ ਹੈ ਕਿ ਬਹੁਤ ਵੱਡੇ ਮਾਰਜਨ ਦੇ ਉੱਪਰ ਆਮ ਆਦਮੀ ਪਾਰਟੀ ਸਾਰੀਆਂ ਸੀਟਾਂ, ਜਿਵੇਂ ਮਾਨ ਸਾਹਿਬ ਨੇ ਕਿਹਾ ਕਿ 13-0 ਦਾ ਰਿਜ਼ਲਟ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਆਉਣ ਜਾ ਰਿਹਾ ਹੈ।
Thank you sir, thank you sir, thank you sir.
ਕਿਸ ਦੀ ਜੀ?
ਨਗਰ ਨਿਗਮ ਕਮਿਸ਼ਨਰ ਸਾਹਿਬ ਦੀ ਤੈਨਾਤੀ ਨਹੀਂ ਹੈ ਔਰ ਨਗਰ ਨਿਗਮ ਦੇ ਇਲੈਕਸ਼ਨ ਵੀ ਨਜ਼ਦੀਕ ਹੈ।
ਉਹ ਕੋਈ ਐਡਮਿਨਿਸਟ੍ਰੇਟਿਵ ਇਸ਼ੂ ਹੋਊਗਾ ਜੀ, ਕੋਈ ਗੱਲ ਨਹੀਂ। ਕੰਮ ਤੁਹਾਡੇ ਦੇਖੋ, ਉਹ ਕਈ ਵਾਰੀ ਐਡਮਿਨਿਸਟ੍ਰੇਟਿਵ ਡਿਸੀਜਨ ਕੋਈ ਲੇਟ ਹੋ ਜਾਂਦੇ ਨੇ, 2-4 ਦਿਨਾਂ 'ਚ ਉਹ ਵੀ ਹੋ ਜਾਣੀ ਆ।
ਇੱਕ ਮਿੰਟ, ਇੱਕ ਗੱਲ ਕਰਦੇ ਪਏ। ਸਰ, ਇੱਕ ਮਿੰਟ, ਉਹ ਬੋਲਦੇ ਪਏ ਯਾਰ, ਤੁਸੀਂ ਐਵੇਂ ਲੱਗੇ
ਹੋ ਗਿਆ ਜੀ।
ਜੀ ਜੀ, amritsar ਦੁਬਾਰਾ ਕਰਿਓ।
ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਐਡਮਿਨਿਸਟ੍ਰੇਟਿਵ ਡਿਲੇਜ਼ ਕਈ ਵਾਰੀ ਹੋ ਜਾਂਦੇ ਨੇ। ਕੰਮ amritsar ਡਿਸਟ੍ਰਿਕਟ ਦੇ ਨਾਲ ਨਾਲ ਕਾਰਪੋਰੇਸ਼ਨ ਦਾ ਵੀ ਵਧੀਆ ਚੱਲ ਰਿਹਾ, ਪਰ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਤੈਨਾਤੀ ਨਹੀਂ ਹੋਈ ਹੈਗੀ, ਉਹ ਵੀ ਬੜੀ ਜਲਦੀ ਹੀ ਹੋ ਜਾਣੀ ਆ।
ਠੀਕ ਹੈ।
ਠੀਕ ਹੈ।